ਜਿਹੜਾ ਇਹ ਸਾਰਾ ਮਾਈਨਿੰਗ ਕਾਰਟਲ ਹੁੰਦਾ ਨਾ, ਮਾਫੀਆ, ਇਹਦੇ 'ਚ ਬੜੇ ਕਨਵੀਨੀਐਂਟਲੀ ਅਕਾਲੀਆਂ ਨੇ, ਅਕਾਲੀ ਗਵਰਨਮੈਂਟ ਬਣਦੇ ਸਾਰ ਪਿੱਛੇ ਹੋ ਗਏ ਤੇ ਕਾਂਗਰਸ ਫਰੰਟ ਤੇ ਆ ਗਈ।
ਮਾਈਨਿੰਗ ਮਾਫ਼ੀਆ ਦਾ ਪਰਦਾਫਾਸ਼ ਕਰਕੇ ਕਸੂਤੇ ਫਸੇ ਕੈਪਟਨ।
ਪੰਜਾਬ ਦੇ ਵਿੱਚ ਪੱਗਾਂ ਦੇ ਤੇ ਝੰਡਿਆਂ ਦੇ ਰੰਗ ਬਦਲੇ ਨੇ। ਕਾਰਜਸ਼ੈਲੀ, ਕੰਮਕਾਰ, ਭ੍ਰਿਸ਼ਟਾਚਾਰ, defiance, arrogance continues at the same level.
Sukhpal Khaira ਨੇ ਕੈਪਟਨ ਦੇ ਨਾਲ ਬਾਦਲਾਂ ਨੂੰ ਵੀ ਲਾਏ ਰਗੜੇ।
ਅਗਰ ਇਹ ਮੈਮੋਰੀਅਲਸ ਦਾ ਲੈਟਸ ਸੇ 10,000 ਕਰੋੜ ਰੁਪਏ ਦਾ ਬਜਟ ਆ, ਤਾਂ ਸਮਝ ਲਓ 3-4 ਹਜ਼ਾਰ ਕਰੋੜ ਰੁਪਏ ਖਾਧਾ ਗਿਆ ਇਹਦੇ ਵਿੱਚ।
ਬਾਦਲਾਂ ਵੇਲੇ ਬਣੀਆਂ ਯਾਦਗਾਰਾਂ ਨੂੰ ਦੱਸਿਆ ਖਾਣ ਪੀਣ ਦਾ ਜੁਗਾੜ। ਪੰਜਾਬ 'ਚ ਚੱਲ ਰਹੀ ਨਾਜਾਇਜ਼ ਮਾਈਨਿੰਗ ਕੋਈ ਨਵੀਂ ਨਹੀਂ, ਬਲਕਿ ਪਿਛਲੇ 10 ਸਾਲ ਤੋਂ ਇਹੀ ਕੁਝ ਹੋ ਰਿਹਾ ਹੈ। ਪਹਿਲਾਂ ਅਕਾਲੀ ਅੱਗੇ ਸਨ ਤੇ ਹੁਣ ਕਾਂਗਰਸੀ ਅੱਗੇ ਆ ਗਏ ਨੇ, ਧੰਦਾ ਉਹੀ ਹੈ। ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਨੇਤਾ ਸੁਖਪਾਲ ਖਹਿਰਾ ਨੇ ਕੁਝ ਇਸ ਤਰ੍ਹਾਂ ਮਾਈਨਿੰਗ ਮਾਫੀਆ ਬਾਰੇ ਖੁਲਾਸੇ ਕੀਤੇ ਨੇ। ਖਹਿਰਾ ਦਾ ਸਿੱਧਾ ਨਿਸ਼ਾਨਾ ਕੈਪਟਨ ਦੇ ਨਾਲ ਬਾਦਲ ਸਰਕਾਰ ਤੇ ਵੀ ਰਿਹਾ।
ਫਰੀਦਕੋਟ, ਫਿਰੋਜ਼ਪੁਰ ਆ, ਲੁਧਿਆਣਾ ਸਾਰਾ, both the sides of the banks, Phillaur side, ਬਲਕਿ ਸ਼ਾਹਕੋਟ ਦੇ ਵਿੱਚ ਆ ਦਰਿਆ ਦੇ ਨਾਲ ਨਾਲ, ਲੁਧਿਆਣੇ ਦੇ ਵਿੱਚ ਸਮਰਾਲੇ ਦੇ ਨੇੜੇ ਵੀ, ਰੋਪੜ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ, ਪਠਾਨਕੋਟ ਆ, ਇੱਧਰ ਹਰੀਕੇ ਦੇ ਲਾਗੇ ਜ਼ੀਰਾ, ਮਖੂ, ਇੱਧਰ ਬਹੁਤ ਜ਼ਿਆਦਾ ਰਿਪੋਰਟਸ ਆ ਰਹੀਆਂ ਸੀ ਮਾਈਨਿੰਗ ਦੀਆਂ। ਇਹ ਸਾਰੇ ਪੋਲੀਟੀਕਲ ਬੰਦੇ ਕਰ ਰਹੇ ਸੀਗੇ। ਔਰ ਇੱਕ ਹੋਰ ਇੰਟਰਸਟਿੰਗ ਗੱਲ ਹੈ ਕਿ ਜਿਹੜਾ ਇਹ ਸਾਰਾ ਮਾਈਨਿੰਗ ਕਾਰਟਲ ਹੁੰਦਾ ਨਾ, ਮਾਫੀਆ, ਇਹਦੇ 'ਚ ਬੜੇ ਕਨਵੀਨੀਐਂਟਲੀ ਅਕਾਲੀਆਂ ਨੇ, ਅਕਾਲੀ ਗਵਰਨਮੈਂਟ ਬਣਦੇ ਸਾਰ ਪਿੱਛੇ ਹੋ ਗਏ ਤੇ ਕਾਂਗਰਸ ਫਰੰਟ ਤੇ ਆ ਗਈ। ਇਹ ਪੂਰਾ ਆਰਗੇਨਾਈਜ਼ਡ ਟ੍ਰੇਡ ਹੈ ਇਹਨਾਂ ਦਾ ਸਾਰਾ, ਸਿਸਟਮੈਟਿਕ ਹੈਗੇ। ਅਕਾਲੀ ਵੀ ਵਿੱਚ ਹੀ ਨੇ, ਉਹ ਸਲੀਪਿੰਗ ਪਾਰਟਨਰ ਬਣ ਗਏ ਪਿੱਛੇ, ਉਹ ਥੋੜ੍ਹੇ ਪੈਸੇ ਲੈਣ ਲੱਗ ਗਏ ਨੇ ਕਿ ਹੁਣ ਜ਼ਿਆਦਾ ਸ਼ੇਅਰ ਤੁਸੀਂ ਲੈ ਲਓ। ਇਹ ਸਾਰਾ ਆਰਗੇਨਾਈਜ਼ ਸਾਰਾ ਕੰਮ ਬੜੀ ਦੇਰ ਦਾ ਔਰ ਬੜੀ ਦੇਰ ਦਾ ਚੱਲ ਰਿਹਾ ਹੈ, ਪਿਛਲੇ 10 ਸਾਲਾਂ ਦਾ ਚੱਲ ਰਿਹਾ ਸਾਰਾ।
ਵਿਰੋਧੀ ਧਿਰ ਹੋਣ ਦੇ ਨਾਤੇ ਸੁਖਪਾਲ ਖਹਿਰਾ ਨੇ ਮੰਗ ਕੀਤੀ ਹੈ ਕਿ ਮਾਈਨਿੰਗ ਕਰਨ ਵਾਲਿਆਂ ਦੇ ਨਾਂ ਜਨਤਕ ਕੀਤੇ ਜਾਣ।
ਕੀ ਮਹਿਜ਼ ਟਿੱਪਰਾਂ ਦੇ ਡਰਾਈਵਰ ਤੇ ਟਰੱਕਾਂ ਦੇ ਜਿਹੜੇ ਵਿਚਾਰੇ ਕਰਿੰਦੇ ਨੇ, ਕੀ ਉਹਨਾਂ ਦੇ ਪਰਚਾ ਦਰਜ ਕਰਕੇ ਐਡਮਿਨਿਸਟ੍ਰੇਸ਼ਨ can get away? ਕਿ do you think a truck driver has the courage to indulge in illegal mining of that scale which has attracted the eye of the Chief Minister Punjab? ਇਸ ਲਈ ਇਹ ਸਾਡਾ ਮੰਨਣਾ ਵਾ। ਔਰ ਉੱਥੇ ਜਿਹੜਾ ਨਵਾਂ ਸ਼ਹਿਰ ਦਾ ਐਮਐਲਏ, ਉਹ ਕਹਿ ਰਿਹਾ ਕਿ ਨਾਮ ਪਬਲਿਕ ਕਰੋ। ਅੱਜ ਆਪੋਜੀਸ਼ਨ ਦੇ ਲੀਡਰ ਦੇ ਵਜੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਮੰਗ ਕਰਦਾ ਵਾਂ ਕਿ please make the names of people indulging in illegal mining, let's say starting off from his own tweet. ਉਹ ਕੌਣ ਨੇ ਲੋਕ?
ਜਿਨ੍ਹਾਂ ਦੇ ਜਿਹੜੇ ਇਸ ਲੈਵਲ ਦੇ ਉੱਤੇ ਲਾਰਜ ਸਕੇਲ ਇਲੀਗਲ ਮਾਈਨਿੰਗ ਕਰ ਰਹੇ ਨੇ, ਉਹ ਕੌਣ ਨੇ ਬੰਦੇ? ਉਹਨਾਂ ਦੇ ਬੰਦਿਆਂ ਦੇ ਨਾਮ ਪਬਲਿਕ ਕਰਨਾ ਚੀਫ ਮਿਨਿਸਟਰ ਦੀ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਆ। ਅਕਾਲੀਆਂ ਨੂੰ ਪਤਾ, ਕਾਂਗਰਸ ਦੇ ਐਮਐਲਏਜ਼ ਨੂੰ ਪਤਾ ਕਿ ਚੀਫ ਮਿਨਿਸਟਰ ਦੇ ਕੋਲ, ਆਫਟਰ ਆਲ ਚੀਫ ਮਿਨਿਸਟਰ ਦੇ ਕੋਲ ਇੰਟੈਲੀਜੈਂਸ ਦਾ ਐਡਾ ਵੱਡਾ ਵਿੰਗ ਆ, ਤਾਂ he has every report. ਔਰ ਅੱਜ ਮੀਡੀਆ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਰਿਪੋਰਟਸ ਉਜਾਗਰ ਹੋਈਆਂ ਨੇ ਕਿ ਚੀਫ ਮਿਨਿਸਟਰ ਦੇ ਕੋਲ ਜਿਹੜੀ ਇੰਟੈਲੀਜੈਂਸ ਦੀਆਂ ਰਿਪੋਰਟਸ ਹੈ, ਉਹਦੇ ਮੁਤਾਬਕ 11 ਕਾਂਗਰਸ ਦੇ ਐਮਐਲਏਜ਼ ਔਰ ਇੱਕ current minister is involved in the trade of illegal mining in Punjab.
Sukhpal Khaira ਨੇ ਦੱਸਿਆ ਕਿ ਉਹਨਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੋਲ ਵੀ ਮਾਈਨਿੰਗ ਦਾ ਮੁੱਦਾ ਚੁੱਕਿਆ, ਪਰ ਨਾਲ ਦੀ ਨਾਲ ਖਹਿਰਾ ਨੇ ਸਪੀਕਰ ਤੇ ਹੀ ਸਵਾਲ ਖੜੇ ਕਰ ਦਿੱਤੇ।
ਸਪੀਕਰ ਨੇ ਮੈਨੂੰ ਕਿਹਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਇਕੱਲੀ ਮੈਂ ਕੋਈ ਫੋਟੋ ਖਿਚਾਉਣ ਨਹੀਂ ਆਇਆ, ਨਾ ਮੈਂ ਤੁਹਾਨੂੰ ਜੈਨੂਅਨਲੀ ਕਹਿਣ ਆਇਆ ਕਿ ਜੇ ਤੁਸੀਂ ਆਲ ਪਾਰਟੀ ਕਮੇਟੀ ਦੀ ਬਣਾ ਦਿਓਗੇ ਵਿਧਾਨ ਸਭਾ ਦੀ, ਇਹ ਪੰਗਾ ਰੁਕੂਗਾ ਹੀ ਤਾਂ, ਕਿਉਂਕਿ ਜਦੋਂ ਪਤਾ ਲੱਗ ਗਿਆ ਕਿ ਇਹਦੇ 'ਚ ਆਪੋਜੀਸ਼ਨ ਵੀ ਮੈਂਬਰਸ ਨੇ, ਸਾਰੀਆਂ ਪਾਰਟੀਆਂ ਦੇ ਮੈਂਬਰਸ ਆ ਤੇ ਵਿਜ਼ਿਟ ਕਰਨਾ ਵਾ, ਫਿਰ ਕੋਈ ਮਾਈਨਿੰਗ ਛੇਤੀ ਦੇ ਕੇ ਕਰ ਨਹੀਂ ਸਕੂਗਾ। But speaker, I think, has not been able to take any concrete action. I will pursue this agenda in the Vidhan Sabha.
Vidhan Sabha the budget ਇਜਲਾਸ ਵੀ ਸੁਖਪਾਲ ਖਹਿਰਾ ਦੇ ਨਿਸ਼ਾਨੇ ਤੇ ਰਿਹਾ।
ਇੱਕ ਗੱਲ ਮੈਂ ਅੱਜ ਕਹਿਣਾ ਚਾਹੁੰਦਾ ਕਿ ਵਿਧਾਨ ਸਭਾ ਦਾ ਸੈਸ਼ਨ, ਬਜਟ ਦਾ ਇਜਲਾਸ, ਇੱਕ ਵਾਰ ਫਿਰ ਪੰਜਾਬ ਨੇ ਮਜ਼ਾਕ ਕੀਤਾ। ਐਡਾ ਵੱਡਾ ਪਲੇਟਫਾਰਮ ਹੈ ਸਾਡੇ ਕੋਲ ਪੰਜਾਬ ਦੇ ਬਰਨਿੰਗ ਇਸ਼ੂਜ਼ ਨੂੰ ਡਿਬੇਟ ਕਰਨ ਦਾ। ਦੀ ਸੈਸ਼ਨ is from 20 ਤਰੀਕ ਤੋਂ ਲੈ ਕੇ 28 ਤਰੀਕ ਤੱਕ। ਇਹਦੇ ਵਿੱਚ ਇੱਕ ਦਿਨ ਸ਼ਰਧਾਂਜਲੀ ਦਾ, 15 ਮਿੰਟ ਸ਼ਰਧਾਂਜਲੀ ਤੇ ਸੈਸ਼ਨ ਖਤਮ। ਮੇਰੀ ਬਲਕਿ ਅਪੀਲ ਹੈ ਚੀਫ ਸਪੀਕਰ ਸਾਹਿਬ ਨੂੰ ਕਿ ਸ਼ਰਧਾਂਜਲੀਆਂ ਦੇ ਕੇ 15 ਮਿੰਟ ਦੀ ਬ੍ਰੇਕ ਦੇ ਕੇ you should utilize the rest of the day, because everything is organized, the staff is there. ਜਿਹੜਾ ਕਹਿੰਦੇ ਨਾ 70 ਲੱਖ ਰੁਪਏ ਖਰਚਾ ਆਉਂਦਾ, ਤੇ 15 ਮਿੰਟ ਸ਼ਰਧਾਂਜਲੀ ਦੇ ਕੇ ਖਤਮ ਨਹੀਂ ਕਰ ਲੈਣਾ ਚਾਹੀਦਾ, ਨੰਬਰ 1। ਨੰਬਰ 2, ਇਹਦੇ ਵਿੱਚ ਇੱਕ ਵੀਕਐਂਡ ਆ ਰਿਹਾ ਵਾ, ਸੈਟਰਡੇ ਸੰਡੇ ਨਿਕਲ ਜਾਣਾ, ਵਿੱਚੋਂ 2 ਦਿਨ ਉਹ ਨਿਕਲ ਗਏ, ਇੱਕ ਦਿਨ ਸ਼ਰਧਾਂਜਲੀ ਦਾ ਨਿਕਲ ਗਿਆ। 23 ਤਰੀਕ ਸ਼ਹੀਦ ਭਗਤ ਸਿੰਘ ਦੀ ਛੁੱਟੀ ਹੈ, 4 ਦਿਨ ਨਿਕਲ ਗਏ, ਨੌਆਂ ਚੋਂ 5 ਦਿਨ ਦਾ ਬਜਟ ਦਾ ਇਜਲਾਸ ਹੋਵੇਗਾ, ਜਿਹਦੇ 'ਚ ਇੱਕ ਦਿਨ ਬਜਟ ਪ੍ਰੈਜੈਂਟੇਸ਼ਨ ਤੇ ਕੋਈ ਬਹਿਸ ਨਹੀਂ ਹੁੰਦੀ, ਸਿਰਫ ਫਾਈਨੈਂਸ ਮਿਨਿਸਟਰ ਬਜਟ ਪੜ੍ਹ ਦਿੰਦਾ and the house rises. So you can imagine ਕਿ ਇਹਦੇ ਨਾਲੋਂ ਮਤਲਬ it's a joke being played in the name of sessions of Punjab Vidhan Sabha. We urge that ਘੱਟੋ ਘੱਟ ਇੱਕ ਮਹੀਨਾ ਦਾ ਸੈਸ਼ਨ ਹੋਣਾ ਚਾਹੀਦਾ, ਪਰ ਬਜਟ ਦਾ ਇਜਲਾਸ ਆ, ਬਜਟ ਤੇ ਬਹਿਸ ਹੋਣੀ ਆ, ਐਡੇ ਵੱਡੇ ਮੁੱਦੇ ਨੇ, ਬੈਂਕਰਪਸੀ ਹੋਈ ਹੋਈ ਆ।
ਹੋਰ ਤਾਂ ਹੋਰ ਸੁਖਪਾਲ ਖਹਿਰਾ ਨੇ ਬਾਦਲ ਸਰਕਾਰ ਵੇਲੇ ਬਣੀਆਂ ਯਾਦਗਾਰਾਂ ਤੇ ਘੇਰਦਿਆਂ ਕਿਹਾ ਕਿ ਇਹਨਾਂ ਯਾਦਗਾਰਾਂ ਦੇ ਨਾਲ 3-4 ਹਜ਼ਾਰ ਕਰੋੜ ਰੁਪਏ ਖਾਧੇ ਗਏ ਨੇ।
I think Badal ਨੇ 10 ਮੈਮੋਰੀਅਲਸ ਬਣਾਏ ਨੇ ਪਿਛਲੇ ਆਪਣੇ ਰਾਜ ਵਿੱਚ, ਜਿਹੜਾ ਇੱਕੋ ਹੀ ਬਿਲਡਰ ਨੂੰ ਦਿੱਤੇ ਆ ਕੰਟਰੈਕਟਸ, ਉਹਦਾ ਨਾਮ ਹੈਗਾ ਮੈਸਰਜ਼ ਦੀਪਕ ਬਿਲਡਰਸ ਪ੍ਰਾਈਵੇਟ ਲਿਮਟਿਡ, ਔਰ ਉਹਦੇ ਵਿੱਚ ਸੁਖਬੀਰ ਬਾਦਲ ਦੀਆਂ ਸਟੇਕਸ ਆ, as benami stakes in that company. And ਅਗਰ ਇਹ ਮੈਮੋਰੀਅਲਸ ਦਾ ਲੈਟਸ ਸੇ 10,000 ਕਰੋੜ ਰੁਪਏ ਦਾ ਬਜਟ ਆ, ਤਾਂ ਸਮਝ ਲਓ 3-4 ਹਜ਼ਾਰ ਕਰੋੜ ਰੁਪਏ ਖਾਧਾ ਗਿਆ ਇਹਦੇ ਵਿੱਚੋਂ। ਇਹ ਖਾਣ ਲਈ ਬਣਾਏ ਗਏ ਨੇ ਮੈਮੋਰੀਅਲਸ। ਬਾਦਲ ਸਾਹਿਬ ਨੂੰ ਹੁਣ ਨਹੀਂ ਚੇਤੇ ਆਇਆ ਕਿ ਕਿਹੜੇ ਲੋਕ 70 ਸਾਲ ਪਹਿਲਾਂ ਸ਼ਹੀਦ ਹੋਏ ਸੀਗੇ। ਇਹ ਸਾਰੇ ਆਈਡੀਆਜ਼ ਕਨਸੀਵ ਕਰਦੇ ਨੇ ਚੰਡੀਗੜ੍ਹ ਵਿੱਚ ਬੈਠੇ ਬਾਬੂ, ਪੋਲੀਟੀਕਲ ਆਦਮੀਆਂ ਨੂੰ ਵਿੱਚ ਮਿਲਾਉਂਦੇ ਨੇ ਕਿ ਆਹ ਹੁਣ ਪ੍ਰੋਜੈਕਟ ਬਣਾਵਾਂਗੇ, ਇਹਦਾ ਇੰਨਾ ਬਜਟ ਹੋਵੇਗਾ ਤੇ ਇੰਨੇ ਪੈਸੇ ਇਹਦੇ ਚੋਂ ਆਪਾਂ ਖਾਵਾਂਗੇ। ਖਾਣ ਪੀਣ ਦਾ ਜੁਗਾੜ ਆ। ਇਹਨਾਂ ਨੂੰ ਕੋਈ ਕਿਸੇ ਦੀ ਆਜ਼ਾਦੀ ਵਿੱਚ ਦਿੱਤੀ ਯੋਗਦਾਨ ਦਾ ਕੋਈ ਚਿੰਤਾ ਜ਼ਿਆਦਾ ਨਹੀਂ ਸੀਗੀ। ਜੇ ਸੀਗੀ ਤਾਂ these memorial should have come up long time back instead of coming up 70 years later in life. ਇਹ ਸਾਰਾ ਇੱਕ ਤਰੀਕੇਕਾਰ ਹੈ ਪੰਜਾਬ ਨੂੰ ਲੁੱਟਣ ਤੇ ਖਾਣ ਪੀਣ ਦਾ ਸਾਰਾ ਸਿਸਟਮ।
ਸੁਖਪਾਲ ਖਹਿਰਾ ਦੇ ਇਹਨਾਂ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ ਤਾਂ ਸਭ ਜਾਣਦੇ ਨੇ, ਪਰ ਕੈਪਟਨ ਨੇ ਆਪਣੀ ਸਰਕਾਰ ਨੂੰ ਕਸੂਤੇ ਹਾਲਾਤਾਂ 'ਚ ਫਸਾ ਦਿੱਤਾ ਹੈ। ਸਵਾਲ ਉੱਠਦਾ ਹੈ ਕਿ ਜੇਕਰ ਕੈਪਟਨ ਦੀ ਨਜ਼ਰ ਵਿੱਚ ਨਾਜਾਇਜ਼ ਮਾਈਨਿੰਗ ਨਾ ਚੜ੍ਹਦੀ ਤਾਂ ਇਹ ਬਾਦਸਤੂਰ ਇਸੇ ਤਰ੍ਹਾਂ ਜਾਰੀ ਰਹਿੰਦੀ। ਭਾਵੇਂ ਕਿ ਕੈਪਟਨ ਇਸ ਤੇ ਫੌਰੀ ਕਾਰਵਾਈ ਦੇ ਹੁਕਮ ਦੇ ਕੇ ਸੁਰਖੀਆਂ ਬਟੋਰ ਰਹੇ ਨੇ, ਪਰ ਵਿਰੋਧੀਆਂ ਦਾ ਸਵਾਲ ਕਰਨਾ ਵੀ ਲਾਜ਼ਮੀ ਹੈ, ਜਿਸ ਦਾ ਜਵਾਬ ਕੈਪਟਨ ਸਰਕਾਰ ਨੂੰ ਦੇਣਾ ਹੀ ਪਵੇਗਾ। ਜਲੰਧਰ ਤੋਂ ਮਨਵੀਰ ਸੱਬਰਵਾਲ, D5 channel Punjabi.